ਵੀ ਆ ਜਾ ਹੁਣ ਤੁਰਿਆ, ਤੁਰਨ ਚ ਵੀ ਨਿਕੰਮਾ ਰੁੱਝ ਜਾਣਾ।
ਚੱਲ।
ਗੱਲ ਸੁਣ ਵੀ ਮੇਰੀ।
ਹਾਂ।
ਇੱਥੇ ਰੱਖਦੀ।
ਔਰ ਲੋਟ ਹੈ ਉਰੇ, ਨਾਲੇ ਆਉਂਦੇ ਜਾਂਦੇ ਨੇ ਲੋਕ ਔਰ ਇੱਥੇ ਧਰਦੇ। ਕੋਈ ਨਹੀਂ ਹੈਗਾ।
ਹੈ?
ਕੋਈ ਨਹੀਂ ਹੈਗਾ, ਰੱਖ ਦੇ ਇੱਧਰ।
ਦੇਖਦਾ ਤਾਂ ਨਹੀਂ ਕੋਈ?
ਨਹੀਂ ਨਹੀਂ, ਕੋਈ ਨਹੀਂ ਦੇਖਦਾ। ਚੱਲ ਆ ਜਾ ਆ ਜਾ ਆ ਜਾ, ਸਮਝਿਆ।
ਭੱਜ ਭੱਜ ਲੈ ਫਟਾਫਟ।
ਚੱਲ ਬੇਬੇ ਤੁਰ, ਚੱਲੀਏ ਘਰ ਨੂੰ ਆਪਾਂ।
ਵੇ ਕੀ ਕੀ ਆ ਦੇਖ
ਇਹ ਕੀ ਆ?
ਮੈਨੂੰ ਲੱਗਦਾ ਪੁੱਤ ਕੁਛ ਹੈ।
ਤੂੰ ਹੀ ਨਾ ਚੱਕੀ ਜਾ ਕੁਛ।
ਨਾ ਨਾ ਪੁੱਤ, ਵੇ ਨਾ ਬੇ, ਮੈਨੂੰ ਤਾਂ ਲੱਗਦਾ ਕੋਈ ਜਵਾਕ ਵੀ ਇਹ ਤਾਂ ਪੁੱਤ ਜਵਾਕ ਹੈ ਵੀ।
ਕੋਈ ਚੀਜ਼ ਹੁੰਦੀ ਆ ਵਿੱਚ। ਜਵਾਕ।
ਹਾਂ, ਜਵਾਕ ਦੇਖਦਾ ਸੀ ਇਹ ਕੁੜੀ ਲੱਗਦੀ।
ਲੈ।
ਹਾਂ, ਚੱਲ ਕੁੜੀ ਹੋਵੇ ਮੁੰਡਾ ਹੋਵੇ ਜੋ ਵੀ ਹੋਵੇ। ਆ ਜਾ ਪੁੱਤ।
ਦੇਖ ਲੈ ਲੋਕ ਹੈ ਬੇ।
ਦੇਖ ਕਿੰਨਾ ਸੋਹਣਾ ਵੀ ਜਵਾਕ, ਦੇਖ ਕੇ ਤਰਸ ਕਿਵੇਂ ਲੋਕ ਜਮੀਨ ਤਰਸ ਕਰਦੇ ਹੈ।
ਹੂੰ। ਦੇਖ ਲੈ ਸਾਡੇ ਵਰਗੇ, ਦੇਖ ਲੈ ਤਰਸ ਨੇ ਜਵਾਕ ਨੂੰ।
ਹਾਂ, ਇਹ ਗਰਮ
ਜਿੰਨਾਂ ਕੋਲੇ ਹੈਗੇ ਨੇ ਉਹ ਸਾਂਭਦੇ ਨਹੀਂ ਹੈਗੇ।
ਇਹ ਪੁੱਤ ਮੈਨੂੰ ਲੱਗਦਾ ਗਰਮੀ ਨਾਲ ਪੰਦਰੇ ਪੇ ਛੱਕ।
ਚੱਲ।
ਹਾਂ, ਚੱਲ ਆਪਾਂ ਲੈ ਚੱਲ ਬਣ ਪੁੱਤ, ਗਰਮੀ ਚ ਆ ਨਾ ਪੱਖੇ ਹੇਠ ਰੱਖਾਂਗੇ ਪੁੱਤ।
ਚੱਲ ਬੇਬੇ। ਹੋਰ। ਚੱਲ ਚੱਲ।
ਔਰ ਆ ਜਾ ਮੇਰਾ ਪੁੱਤ।